ਕਿਵੇਂ ਚੱਲ ਰਿਹਾ ਕੰਮ ਕਾਰ?
ਬਸ ਠੀਕ ਜੀ।
ਠੀਕ ਜਿਹੀ ਆ?
ਹਾਂਜੀ।
ਆਉਂਦੇ ਜਾਂਦੇ ਜ਼ਰੂਰ ਖੜ ਜਾ ਕਰੋ ਬਾਬਾ ਜੀ ਕੋਲੇ। ਬੁਢਲਾਡਾ ਰੋਡ ਤੇ ਖਡਾਲ ਕਲਾਂ ਪਿੰਡ ਦੇ ਨਜ਼ਦੀਕ ਇਹਨਾਂ ਨੇ ਇਹ ਛੋਟਾ ਜਿਹਾ ਕੰਮ ਚਲਾਇਆ ਹੋਇਆ ਆਪਦਾ, ਤੇ ਨਾਲ ਨਾਲ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸੇਵਾ ਨਿਭਾ ਰਹੇ ਨੇ। ਲੈ ਵੀ ਰੋਡ ਤੇ ਬਾਬਾ ਜੀ ਨੇ ਇੱਕ ਲਾਇਆ ਹੋਇਆ ਹੈਗਾ ਗਰਮੀਆਂ ਦਾ ਤੋਹਫਾ ਤੇ ਠੰਡੀ ਰਗੜਾ ਸਰਦਈ। ਇਹਦੇ ਵਿੱਚ ਜਿਹੜੀ ਕੋਈ ਵੀ ਨਸ਼ੀਲੀ ਵਸਤੂ ਹੈ ਉਹ ਨਹੀਂ ਹੈਗੀ ਹੈ ਨਾ। ਤੇ ਛੋਟਾ ਜਿਹਾ ਤੰਬੂ ਲਾਇਆ ਹੋਇਆ ਹੈਗਾ, ਤੁਹਾਨੂੰ ਆਪਾਂ ਮਿਲਾਉਣੇ ਆ ਬਾਬਾ ਜੀ ਦੇ ਨਾਲ ਇਹਦੇ ਨਾਲ। ਤੇ ਵੱਡੇ ਬ੍ਰਾਂਡ ਨੇ ਜਿਹੜੇ, ਉਹਨਾਂ ਨੂੰ ਤਾਂ ਆਪਾਂ ਬਹੁਤ ਇੰਪੋਰਟੈਂਸ ਦਿੰਨੇ ਆ ਵੀ ਯਾਰ ਵੱਡੀ ਗੱਲਬਾਤ ਹੈ ਹਨਾ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ।
ਅੱਛਾ ਜੀ, ਕਦੋਂ ਕਦੋਂ ਕੰਮ ਸਟਾਰਟ ਕੀਤਾ ਤੁਸੀਂ ਜੀ?
ਮਹੀਨਾ ਕੁ ਹੋ ਗਿਆ ਜੀ ਸਾਨੂੰ ਕਰਿਆ ਨੂੰ।
ਇੱਕ ਮਹੀਨਾ ਹੋ ਗਿਆ।
ਹਾਂਜੀ, ਇੱਕ ਮਹੀਨਾ।
ਤੇ ਮਹੀਨੇ ਕੁ ਦੇ ਵਿੱਚ ਫਿਰ ਕਿਵੇਂ ਚੱਲ ਰਿਹਾ ਕੰਮ ਕਾਰ?
ਬਸ ਠੀਕ ਜੀ।
ਠੀਕ ਜਿਹੀ ਆ?
ਹਾਂਜੀ।
ਕਿੰਨੇ ਕੁ ਗਾਹਕ ਆ ਜਾਂਦੇ ਆ?
ਮੈਂ ਦੋ ਕੁ ਢਾਈ ਸੌ ਰੁਪਇਆ ਬਚਤ ਰਹਿ ਜਾਂਦੀ ਹੈ ਜੀ, ਬਸ ਖਰਚਾ ਕੱਢ ਕੇ ਮਾੜਾ ਮੋਟਾ।
ਦੋ ਢਾਈ ਸੌ ਰੁਪਏ ਬਚਦਾ ਹੈ?
ਬਸ, ਹਾਂਜੀ।
ਅੱਛਾ, ਤੇ ਫਿਰ ਇਹਦੇ ਨਾਲ ਨਾਲ ਤੁਸੀਂ ਕੁਝ ਹੋਰ ਵੀ ਕਰ ਰਹੇ ਹੋ?
ਹਾਂ ਜੀ, ਗੁਰੂ ਘਰ ਦੀ ਡਿਊਟੀ ਵੀ ਕਰ ਰਹੇ ਹਾਂ ਜੀ ਅਸੀਂ।
ਕਿੱਥੇ ਜੀ?
ਕਿਸ਼ਨਗੜ੍ਹ ਪਿੰਡ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਦਾ ਗਲਾਸ ਦਿੰਦੇ ਹੋ ਇਹ?
ਇਹ ਪੰਜਾਹ ਦਾ ਗਲਾਸ ਵੀ ਹੈ ਜੀ, ਤੀਹ ਦਾ ਗਲਾਸ ਵੀ ਹੈ ਜੀ।
ਅੱਛਾ ਜੀ।
ਹਾਂਜੀ।
ਕੋਈ ਇਹਦੇ ਵਿੱਚ ਕੋਈ ਜਿਵੇਂ ਕਹਿ ਦਈਏ ਵੀ ਤੁਸੀਂ ਵੈਸੇ ਲਿਖਿਆ ਹੋਇਆ ਸੀ ਉੱਥੇ ਵੀ ਨਸ਼ੀਲੀ ਵਸਤੂ ਤਾਂ ਕੋਈ ਇਹਦੇ ਵਿੱਚ ਪਾਉਂਦੇ ਨਹੀਂ ਹੈਗੇ ਤੁਸੀਂ?
ਹਾਂਜੀ ਹਾਂਜੀ।
ਕੋਈ ਇਸ ਤਰ੍ਹਾਂ ਦੀ ਕੋਈ ਹੈ ਤਾਂ ਨਹੀਂ ਕੋਈ ਗੱਲਬਾਤ ਇਹਦੇ ਵਿੱਚ?
ਨਾ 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 ਜੀ, ਇਹ ਤਾਂ ਜੀ ਮਤਲਬ ਤਾਕਤ ਵਾਲੀਆਂ ਚੀਜ਼ਾਂ ਨੇ।
ਅੱਛਾ ਜੀ।
ਕੋਈ ਇਹਦੇ ਵਿੱਚ ਨਸ਼ੀਲੀ ਵਸਤੂ ਨਹੀਂ ਪਾਈ ਹੁੰਦੀ। ਕਈ ਨਾ ਮਤਲਬ ਇਹ ਵਹਿਮ ਰੱਖਦੇ ਨੇ ਵੀ ਸੁੱਕਾ ਨਾ ਪਾ ਕੇ ਵੇਚੀ ਜਾਂਦੇ ਹੋਣਾ।
ਠੀਕ ਹੈ ਜੀ।
ਵੀ ਮੰਨ ਕੇ ਜੇ ਕੋਈ ਕਰ ਵੀ ਰਿਹਾ, ਕੋਈ ਕੋਈ ਵਾਰੀ ਕਰ ਵੀ ਰਿਹਾ, ਪੁੱਛ ਲਓ ਜ਼ਰੂਰ।
ਠੀਕ ਹੈ ਜੀ।
ਕਈ ਵਾਰੀ ਹੁੰਦਾ ਕੋਈ ਨਾ ਕੋਈ ਪਾਉਂਦਾ ਹੁੰਦਾ ਥੋੜੀ ਮੋਟੀ। ਵੀ ਆ ਆਪਣੇ ਕੋਲੇ ਇਹ ਸੁੱਖੇ ਵਾਲੀ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ। ਓਕੇ।
ਵੀ ਇਹਦੇ ਵਿੱਚ ਸੁੱਖਾ ਨਹੀਂ ਹੁੰਦਾ, ਇਹਦੇ ਵਿੱਚ ਹੁੰਦੇ ਨੇ ਬਦਾਮ ਹੁੰਦੇ ਨੇ, ਆਹ ਆਈਟਮਾਂ ਸਾਰੀਆਂ ਮੂਹਰੇ ਪਈਆਂ ਨੇ।
ਇੱਕ ਮਿੰਟ ਮੈਂ ਦਿਖਾ ਦਾਂ। ਤੁਸੀਂ ਇਹ ਸਮਾਨ ਇਹਦੇ ਵਿੱਚ ਪਾ ਕੇ ਵੇਚਦੇ ਹੋ?
ਹਾਂਜੀ।
ਓਕੇ।
ਡੂਢ ਦੋ ਲੀਟਰ ਦੁੱਧ ਪੈ ਜਾਂਦਾ ਇਹਦੇ ਵਿੱਚ ਤੇ ਸ਼ੱਕਰ ਦੇਸੀ ਪੈ ਜਾਂਦੀ ਹੈ ਜੀ।
ਅੱਛਾ ਜੀ। ਠੀਕ ਹੈ। ਭਾਈ ਗੁਰਸੇਵਕ ਸਿੰਘ, ਇਹ ਮੋਬਾਈਲ ਨੰਬਰ ਆ ਤੁਹਾਡਾ?
ਹਾਂਜੀ।
ਠੀਕ ਹੈ। ਆਪਣਾ ਐਡਰੈਸ ਕਿੱਥੇ ਜੀ? ਐਡਰੈਸ ਦੱਸ ਦਿਓ, ਕਿੱਥੇ ਖੜੇ ਹੋ ਤੁਸੀਂ?
ਇਹ ਖਡਾਲ ਕਲਾਂ ਕੋਲੇ ਜੀ ਹੈ ਆਪਣਾ I T I ਦੇ ਲਵੇ ਜੀ।
I T I, ਅੱਛਾ, ਆ ਸਾਹਮਣੇ I T I ਹੈਗੀ।
ਤੇ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਆ ਬਾਹਰ ਥੋੜੀ ਹੀਟ ਜ਼ਿਆਦਾ ਸੀਗੀ।
ਬੁਢਲਾਡੇ ਤੋਂ ਮਤਲਬ ਜੀ।
ਤੇ ਬਾਬਾ ਜੀ ਇਹਦੇ ਕੋਈ ਇਫੈਕਟ ਕੀ ਨੇ, ਕੋਈ ਸਾਈਡ ਇਫੈਕਟ ਕੋਈ ਹੈਗੀ ਇਹਦੇ?
ਨਾ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਜੀ। ਇਹ ਤਾਂ ਸਰੀਰ ਲਈ ਚੰਗਾ ਹੀ ਹੈ।
ਅੱਛਾ ਜੀ। ਚੰਗਾ ਹੀ ਹੈ ਸਰੀਰ ਵਾਸਤੇ।
ਹਾਂਜੀ ਹਾਂਜੀ।
ਠੀਕ ਹੈ।
ਇਹ ਤਾਂ ਬੱਚੇ ਪੀ ਸਕਦੇ ਨੇ, ਮਾਈਆਂ ਪੀ ਸਕਦੀਆਂ ਨੇ।
ਤੇ ਠੀਕ ਹੈ। ਠੀਕ ਹੈ।
ਇਹਦਾ ਮਤਲਬ ਕਿਸੇ ਨੂੰ ਵੀ ਉਹ ਨਹੀਂ ਹੈਗਾ, ਨੁਕਸਾਨ ਨਹੀਂ ਹੈਗਾ ਤੇ ਇਹ ਤਾਂ ਫਿਰ ਬੈਨੀਫਿਟ ਹੈ ਸਰੀਰ ਵਾਸਤੇ।
ਅੱਛਾ ਜੀ।
ਹਾਂ।
ਠੀਕ ਹੈ। ਤੇ ਜਿਵੇਂ ਹੁਣ ਦੇਖਿਆ ਆਪਾਂ ਨੇ ਵੀ ਰੋਡ ਕਿਨਾਰੇ ਕੋਲਡ ਡਰਿੰਕ ਦੇ ਦੁਕਾਨਾਂ ਨੇ ਹਨਾ ਖੁੱਲੀਆਂ ਹੋਈਆਂ ਨੇ, ਵੱਡੇ ਵੱਡੇ ਸ਼ੋਰੂਮ ਨੇ, ਵੱਡੇ ਵੱਡੇ ਜਿਹੜੇ ਬ੍ਰਾਂਡਡ ਚੀਜ਼ਾਂ ਮਤਲਬ ਕਿ ਵਿਕਦੀਆਂ ਨੇ, ਉਹਨਾਂ ਦੇ ਸਾਈਡ ਇਫੈਕਟ ਵੀ ਹੈਗੇ ਨੇ, ਜਿਵੇਂ ਤਲੀਆਂ ਹੋਈਆਂ ਵੀ ਹੁੰਦੀਆਂ ਨੇ ਉਹ, ਤੇ ਜਾਂ ਜਿਵੇਂ ਕੋਲਡ ਡਰਿੰਕ ਤਿਆਰ ਹੁੰਦੇ ਨੇ ਉਹਨਾਂ ਦੇ ਵਿੱਚ ਕੈਮੀਕਲ ਪਾਇਆ ਜਾਂਦਾ ਹੈਗਾ, ਉਹ ਕੈਮੀਕਲ ਪਾ ਕੇ ਤਿਆਰ ਕਰਦੇ ਆ, ਉਹਦੇ ਨਾਲ ਉਹਦੇ ਇਹਦੇ 'ਚ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਠੀਕ ਹੈ। ਉਹ ਤਾਂ ਜ਼ਹਿਰ ਹੈ ਜੀ ਨਿਰਾ।
ਅੱਛਾ ਜੀ।
ਉਹ ਤਾਂ ਕੁਛ ਵੀ ਨਹੀਂ, ਇਹ ਤਾਂ ਸਰੀਰ ਨੂੰ ਜੇ ਮੰਨ ਕੇ ਤਿੰਨ ਦਿਨ ਚਾਰ ਦਿਨ ਪਹਿਲੇ ਸਰੀਰ ਨੂੰ ਪਤਾ ਲੱਗਣ ਲੱਗ ਜਾਂਦਾ ਜੀ ਵੀ ਕੀ ਚੀਜ਼ ਪੀ ਰਿਹਾ ਸੀ।
ਅੱਛਾ ਜੀ।
ਉਹ ਤਾਂ ਜ਼ਹਿਰ ਹੈ, ਉਹ ਤਾਂ ਦੋ ਮਿੰਟਾਂ ਬਾਅਦ।
ਅੱਛਾ, ਜੇ ਡੇਲੀ ਸੇਵਨ ਹੋ ਜਾਓ ਕੋਈ ਦਿੱਕਤ ਤਾਂ ਨਹੀਂ?
ਨਾ ਜੀ, ਕੋਈ ਦਿੱਕਤ ਨਹੀਂ ਹੈ ਜੀ।
ਕੋਈ ਦਿੱਕਤ ਨਹੀਂ।
ਡੇਲੀ ਵਾਲੇ ਨੂੰ ਤਾਂ ਫਿਰ ਫਾਇਦਾ ਹੀ ਹੈ।
ਬਾਕੀ ਆਉਂਦੇ ਜਾਂਦੇ ਜ਼ਰੂਰ ਖੜ ਜਾਇਆ ਕਰੋ ਇੱਥੇ, ਕਿਉਂਕਿ ਲੋੜਵੰਦ ਬੰਦੇ ਦੀ, ਜ਼ਰੂਰਤਮੰਦ ਬੰਦੇ ਦੀ ਆਪਾਂ ਨੂੰ ਮਦਦ ਕਰਨ ਦੀ ਲੋੜ ਹੁੰਦੀ ਹੈ ਨਾ। ਆਉਂਦੇ ਜਾਂਦੇ ਜ਼ਰੂਰ ਖੜ ਜਾਇਆ ਕਰੋ ਬਾਬਾ ਜੀ ਕੋਲੇ। ਬੁਢਲਾਡਾ ਰੋਡ ਤੇ ਖਡਾਲ ਕਲਾਂ ਪਿੰਡ ਦੇ ਨਜ਼ਦੀਕ ਇਹਨਾਂ ਨੇ ਇਹ ਛੋਟਾ ਜਿਹਾ ਕੰਮ ਚਲਾਇਆ ਹੋਇਆ ਆਪਦਾ, ਤੇ ਨਾਲ ਨਾਲ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸੇਵਾ ਨਿਭਾ ਰਹੇ ਨੇ। ਤੇ ਵੀਡੀਓ ਨੂੰ ਕਰਦਿਆ ਕਰੋ ਵੱਧ ਤੋਂ ਵੱਧ ਸ਼ੇਅਰ ਜੀ, ਤੇ ਜ਼ਰੂਰ ਸੇਵਾ ਦਾ ਮੌਕਾ ਦਿਓ ਤੇ ਇੱਥੇ ਪੀ ਕੇ ਜਾਇਓ। ਬਾਕੀ ਤੀਹ ਰੁਪਏ ਦਾ ਗਲਾਸ ਹੈ, ਇੱਕ ਪੰਜਾਹ ਰੁਪਏ ਦਾ ਗਲਾਸ ਹੈ। ਇਹਦੇ ਨਾਲ ਕੋਈ ਬ- ਕੋਈ ਬਾਹਲੀ ਵੱਡੀ ਕੀਮਤ ਨਹੀਂ ਹੈਗੀ ਪੈਸਿਆਂ ਦੀ, ਤੇ ਗੱਲ ਹੁੰਦੀ ਹੈ ਰੁਜ਼ਗਾਰ ਚਲਾਉਣ ਦੀ, ਹੈ ਨਾ, ਵੀ ਆਪਾਂ ਕਿੰਨੀ ਕੁ ਮਦਦ ਕਰ ਸਕਦੇ ਹਾਂ ਇੱਕ ਆਮ ਬੰਦੇ ਦੀ। ਜ਼ਰੂਰ ਮਦਦ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਧੰਨਵਾਦ।